ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਪਹੁੰਚੇ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਬਰਸੀ ਤੇ। ਇੱਧਰ ਕਾਲਖ ਪਿੰਡ ਦਾ ਲਾਇਬ੍ਰੇਰੀ ਵਾਲਿਆਂ ਦਾ ਰੁਪਿੰਦਰ ਉਹਨਾਂ ਮਨੀ ਉਹਨਾਂ ਦਾ ਸਟਾਲ ਲੱਗਿਆ ਹੋਇਆ ਵਾ ਤੇ ਆਪਾਂ ਅੰਦਰ ਜਿਹੜੀ ਯਾਦਗਾਰ ਬਣੀ ਆ ਉਹਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਵਾਉਂਦੇ ਆ, ਜਿਹੜੇ ਵੀਰ ਨਹੀਂ ਕੀਤਾ ਹੈਗਾ। ਆ ਸਾਹਮਣੇ ਯਾਦਗਾਰ ਬਣੀ ਹੋਈ ਆ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਨਾਲ ਨਾਲ ਬਣੇ ਰਹੋ ਵੀਡੀਓ ਦੇ ਵਿੱਚ।
ਮੈਂ ਚੱਲਦਾ ਕੋਲ।
ਇੱਧਰ ਸਾਹਮਣੇ ਇੱਧਰ ਯਾਦਗਾਰ ਬਣੀ ਹੋਈ ਆ, ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ ਇੱਧਰ। ਇਹ ਸ਼ਹੀਦ ਰੋਲੀਆ ਸਿੰਘ ਸਰਾਭਾ ਜੀ, ਸ਼ਹੀਦ ਤੇਜਾ ਸਿੰਘ ਜੀ, ਸ਼ਹੀਦ ਤੇਜਾ ਸਿੰਘ ਸਫਰੀ ਸਰਾਭਾ ਜੀ, ਸ਼ਹੀਦ ਪ੍ਰੇਮ ਸਿੰਘ ਸਰਾਭਾ ਜੀ। ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਸਾਥੀ ਜੀ ਸੀ ਤੇ ਆਪਾਂ ਉਹਨਾਂ ਨੂੰ ਤੁਹਾਨੂੰ ਦਰਸ਼ਨ ਕਰਾਉਣੇ, ਬਾਕੀ ਨਾਲ ਬਣੇ ਰਹੇ ਵੀਡੀਓ ਦੇ ਵਿੱਚ। ਸਾਹਮਣੇ ਯਾਦਗਾਰ ਬਣੀ ਹੋਈ ਆ। ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਯਾਦਗਾਰ ਬਣੀ ਹੋਈ ਹੈ ਤੇ ਪ੍ਰੋਪਰ ਵੀਡੀਓ ਤੁਸੀਂ ਨਾਲ ਬਣੇ ਰਹੋ ਸਾਡੇ ਨਾਲ। ਮਾਨਯੋਗ ਪੁਰਸ਼ ਦੇਸ਼ ਭਗਤ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਇਹ ਯਾਦਗਾਰ ਬਣੀ ਹੈ ਸਰਾਭੇ ਪਿੰਡ ਦੇ ਵਿੱਚ। ਜਿਹੜੇ ਵੀਰ ਨਹੀਂ ਵੀ ਆਏ ਤਾਂ ਦੇਖ ਲਓ ਤੁਸੀਂ ਵੀਡੀਓ, ਜਿਹੜੇ ਚੈਨਲ ਨੂੰ ਫੋਲੋ ਕਰ ਲਓ ਆਪਣੇ ਨੂੰ। ਤੇ ਅੰਦਰ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ, ਬਹੁਤ ਵੱਡੀ ਯਾਦਗਾਰ ਬਣੀ ਹੈ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ। ਬਹੁਤ ਸੋਹਣਾ ਸਥਾਨ ਬਣਿਆ ਪਿੰਡ ਸਰਾਭੇ ਦੇ ਵਿੱਚ। ਸਾਹਮਣੇ ਅੰਦਰ ਬੁੱਤ ਸਥਾਪਿਤ ਕੀਤਾ ਹੋਇਆ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ, ਉਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ, ਤੁਸੀਂ ਨਾਲ ਸਾਡੇ ਬਣੇ ਰਹੋ। ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਆਪਾਂ ਸਥਾਨ ਤੇ ਪਹੁੰਚ ਚੁੱਕੇ ਹਾਂ। ਸਾਹਮਣੇ ਝੰਡਾ ਲੱਗਿਆ ਹੋਇਆ ਵਾ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਬੁੱਤ। ਅੱਜ ਉਹਨਾਂ ਦੀ ਬਰਸੀ ਆ। ਲੱਖ ਲੱਖ ਵਾਰੀ ਆਪਾਂ ਨੂੰ ਪ੍ਰਣਾਮ ਕਰਦੇ ਹਾਂ ਸ਼ਹੀਦਾਂ ਨੂੰ, ਸੇਵਾ ਜਿਨ੍ਹਾਂ ਨੇ ਸਿਹਤ ਦੇਸ਼ ਨੂੰ ਆਜ਼ਾਦ ਕਰਵਾਇਆ ਤੇ ਆਪਣੀ ਆਪਣਾ ਅੱਜ ਜਿਹੜੀ ਆਜ਼ਾਦੀ ਦੀ ਹਵਾ 'ਚ ਆਪਾਂ ਸਾਹ ਲੈ ਰਹੇ ਹਾਂ। ਇਹ ਅੰਦਰ ਲਾਇਬ੍ਰੇਰੀ ਬਣੀ ਹੋਈ ਆ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ, ਆਪਾਂ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਵੀਡੀਓ ਦੇ ਵਿੱਚ ਤੁਸੀਂ ਬਣੇ ਰਹੋ। ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਇਹ ਲਾਇਬ੍ਰੇਰੀ ਹੈ ਇੱਧਰ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਲਾਇਬ੍ਰੇਰੀ ਬਣੀ ਹੋਈ ਹੈ, ਦਰਸ਼ਨ ਕਰ ਲਓ। ਸ਼ਹੀਦ ਕਰਤਾਰ ਸਿੰਘ ਸਰਾਭਾ ਅਮਰ ਰਹੇ। ਇਹ ਲਾਇਬ੍ਰੇਰੀ ਹੈ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ, ਸਰਾਭਾ ਪਿੰਡ ਵਿੱਚ ਸਥਾਪਿਤ ਆ। ਅੱਜ ਲਾਸਟ ਦਿਨ ਆ ਖੇਡਾਂ ਦਾ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਯਾਦਗਾਰੀ ਲਾਇਬ੍ਰੇਰੀ ਪਿੰਡ ਸਰਾਭੇ ਵਿਖੇ। ਇੱਧਰ ਵੀ ਬਾਕੀ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਵੀ ਇੱਕ ਰੂਮ ਬਣਾਇਆ ਗਿਆ ਵਾ ਬੈਠਣ ਵਾਸਤੇ ਵੀ ਆਈ ਪੀ ਲਈ।
ਆਪਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਸ਼ਹੀਦ ਕਰਤਾਰ ਸਿੰਘ ਸਰਾਭਾ ਨੂੰ। ਲੱਖ ਲੱਖ ਵਾਰ ਪ੍ਰਣਾਮ ਜਿਨ੍ਹਾਂ ਨੇ ਦੇਸ਼ ਹਿੱਤ ਲਈ ਕੁਰਬਾਨੀ ਦਿੱਤੀਆਂ, ਸ਼ਹੀਦ ਕਰਤਾਰ ਸਿੰਘ ਸਰਾਭਾ। ਤੇ ਬਹੁਤ ਹੀ ਖੂਬਸੂਰਤ ਯਾਦਗਾਰ ਬਣਾਈ ਗਈ ਆ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ, ਪਿੰਡ ਸਰਾਭੇ ਵਿਖੇ ਸਥਾਪਿਤ ਆ। ਅੱਜ ਆਪਾਂ ਜੇ ਉਹਨਾਂ ਦੀ ਖੁੱਲ੍ਹੀ ਹਵਾ 'ਚ ਸਾਹ ਲੈਂਦੇ ਹਾਂ, ਇਹ ਉਹਨਾਂ ਦੇ ਸ਼ਹੀਦਾਂ ਦੀ ਦੇਣ ਆ। ਆਪਣੇ ਇਲਾਕੇ ਲਈ ਮਾਣ ਆ। ਸਾਡੇ ਨਜ਼ਦੀਕੀ ਪਿੰਡ ਸਰਾਭਾ ਵਾ, ਕਾਲਖ ਤੋਂ ਨੇੜੇ ਹੀ ਆ। ਤੇ ਬਾਕੀ ਤੁਸੀਂ ਕਮੈਂਟ ਕਰੋ, ਤੁਸੀਂ ਵੀ ਸ਼ਰਧਾ ਦੇ ਫੁੱਲ ਭੇਟ ਕਰੋ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੂੰ। ਯਾਦਗਾਰ ਬਣੀ ਉਧਰ ਆਪਣੇ ਪੰਜਾਬੀ 'ਚ ਲਿਖਿਆ ਸੀ ਨੌ ਭਗਤ ਸਿੰਘ ਆ ਜਿਹੜੇ ਨਾਲ ਇਹਨੇ ਕੁਰਬਾਨੀ ਦਿੱਤੀਆਂ ਨੇ, ਇਹ ਇੰਗਲਿਸ਼ 'ਚ ਟਰਾਂਸਲੇਟ ਕਰੀ ਹੋਈ ਆ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ। ਬਹੁਤ ਹੀ ਖੂਬਸੂਰਤ ਤਸਵੀਰਾਂ ਨੇ ਇੱਥੇ। ਦਰਸ਼ ਜਿਹੜੇ ਆਪਣੇ ਫੋਟੋ ਵੀ ਕਰਾ ਰਹੇ ਨੇ ਕੁਛ ਸ਼ਹੀਦਾਂ ਦੇ ਨਾਲ। ਇਹ ਸ਼ਹੀਦ ਕਰਤਾਰ ਸਿੰਘ ਸਰਾਭੇ ਦੀ ਟਾਈਮ ਹੋ ਗਿਆ ਪੰਜ ਸੌ। ਨਾਲ ਬਣੇ ਰਹੋ, ਆਪਾਂ ਨਾਲ ਸਲਾਮਤੀ ਕਰਾਂਗੇ। ਬਹੁਤ ਸੋਹਣੀ ਯਾਦਗਾਰ ਬਣੀ ਹੋਈ।